ਨਾਭਾ ਬਲਾਕ ਦੇ ਪਿੰਡ ਥੂਹੀ ਦੇ ਵਾਸੀ ਨੇ ਦੋ ਨੌਜਵਾਨਾਂ ਦੀ ਇਸ ਦੇ ਲਈ ਕੁੱਟਮਾਰ ਕਰ ਰਹੇ ਹਨ ਕਿਉਂਕਿ ਇਹਨਾਂ ਤੇ ਆਰੋਪ ਹਨ ਕਿ ਇਹ ਲਗਾਤਾਰ ਰਾਤ ਨੂੰ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਆ ਰਹੇ ਹਨ। ਦਹਿਸ਼ਤ ਦੇ ਮਾਰੇ ਪਿੰਡ ਵਾਸੀ ਰਾਤ ਦੇ ਸਮੇਂ ਘਰੋਂ ਬਾਹਰ ਨਿਕਲਣਾ ਵੀ ਬਿਲਕੁਲ ਬੰਦ ਹੋ ਚੁੱਕੇ ਨੇ। ਜਦੋਂ ਬੀਤੀ ਰਾਤ ਪਿੰਡ ਵਾਸੀਆਂ ਨੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦੇ ਕੋਲੋਂ ਤਲਵਾਰਾਂ ਤੇ ਹੋਰ ਸਮਾਨ ਮੌਕੇ ਤੋਂ ਇਹਨਾਂ ਤੋਂ ਕਾਬੂ ਕੀਤਾ ਗਿਆ ਤੇ ਬਾਕੀ ਦੇ ਇਹਨਾਂ ਦੇ ਨਾਲ ਦੇ ਸਾਥੀ ਮੌਕੇ ਤੋਂ ਫਰਾਰ ਹੋ ਗਏ। ਸੋ ਪਿੰਡ ਵਾਸੀਆਂ ਦੇ ਵੱਲੋਂ ਪਹਿਲਾਂ ਇਹਨਾਂ ਦੀ ਖੂਬ ਕੁੱਟਮਾਰ ਕੀਤੀ ਗਈ ਤੇ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਨਾਲ ਨਾਲ ਅੱਠ ਨੌ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਵਿੱਚ ਪਹੁੰਚਾਉਣਾ ਚਾਹੀਦਾ ਹੈ ਕਿਉਂਕਿ ਸਾਡੇ ਆਲੇ ਦੁਆਲੇ ਦੇ ਵਿੱਚ ਇਹਨਾਂ ਨੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਸੀ।
ਇਹਨਾਂ ਕੋਲੇ ਕਿਰਪਾਨਾਂ ਸੀਗੀਆਂ ਜੀ, ਦਾ ਸੀਗੇ, ਇਹ ਸੱਤ ਅੱਠ ਮੁੰਡੇ ਸੀਗੇ। ਇਹਨਾਂ 'ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ ਅੱਠ ਦੇ ਕਰੀਬ ਸੀਗੇ, ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀਗੇ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰਕੁੱਟ ਕੀਤੀ ਆ।
ਕਰਦੇ ਕੀ ਸੀ ਇਹ ਜਿਹੜੇ?
ਇਹ ਗੁੰਡਾਗਰਦੀ ਕਰਦੇ ਸੀ ਜੀ, ਮੋਬਾਈਲ ਖੋਹਦੇ ਸੀ ਲੋਕਾਂ ਦੇ। ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ, ਤੇ ਦੋ ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਤੋਂ ਮੋਬਾਈਲ ਖੋਹੇ।
ਕਿੱਥੇ ਖੜਦੇ ਸੀਗੇ ਤੁਸੀਂ ਰੋਡ?
ਇਹ ਥੂਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ, ਥੂਹੀ ਰੋਡ ਤੇ ਥੂਹੀ ਰੋਡ ਦੇ ਥੂਹੀ ਪਿੰਡ ਦੇ ਆਲੇ ਦੁਆਲੇ ਜਿਹੜੇ ਸੁੰਨੇ ਰਾਹ ਨੇ ਉੱਥੇ ਕਰਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਵਾਰਦਾਤਾਂ ਤਾਂ ਲਗਾਤਾਰ ਚੱਲ ਰਹੀਆਂ ਸੀ ਜੀ, ਰੋਜ਼ ਦੋ ਦੋ ਤੋਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ ਇੱਕ ਇੱਕ ਹਫ਼ਤੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲੇ ਦੇ ਨੇ, ਤੇ ਜਿਹੜੇ ਬਾਕੀ ਨੌ ਲੈ ਰਹੇ ਨੇ ਜੀ ਇਹ ਉਹ ਭਵਾਨੀਗੜ੍ਹ ਦੇ ਨੇ, ਤੇ ਇੱਕ ਮੁੰਡਾ ਮੁੰਡਾ ਭੜੋ ਦਾ ਉਹਨਾਂ 'ਚ।
ਉਮਰ ਕਿੰਨੀ ਕੁ ਆਈ ਹੈ?
ਇਹਨਾਂ ਦੀ ਉਮਰ ਲਗਭਗ ਹੋਊ ਜੀ ਤੇਈ ਚੌਵੀ ਸਾਲ ਦੇ ਕਰੀਬ।
ਜੇ ਤੁਸੀਂ ਫੜੇ ਕਿਸ ਕੰਡੀਸ਼ਨ 'ਚ ਸੀ, ਕੀ ਕੁਛ ਇਹਨਾਂ ਕੋਲ?
ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ, ਤੇ ਇਹਨਾਂ ਕੋਲੇ ਕਿਰਪਾਨਾਂ, ਇੱਕ ਕੋਲੇ ਕਿਰਪਾਨ ਸੀ, ਦੋ ਕੋਲੇ ਉਹ ਦਾਅ ਜੇ ਹੁੰਦੇ ਨੇ ਜਿਹੜੇ ਉਹ ਸੀਗੇ, ਤੇ ਪੂਰੇ ਤਿੱਖੇ ਸੀ, ਧਾਰ ਲਵਾਈ ਹੋਈ ਸੀ ਉਹਨਾਂ ਦੀ, ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ।
ਜੇ ਰਾਤ ਤੁਸੀਂ ਅ, ਪੁਲਿਸ ਨੂੰ ਫੜਾਇਆ ਤੇ ਹੁਣ ਕੀ ਫਰਦਰ ਕਾਰਵਾਈ ਕੀਤੀ?
ਅਸੀਂ ਤਾਂ ਕਾਰਵਾਈ ਪੁਲਿਸ ਤੋਂ ਕੋਲੇ ਹਲੇ ਪਹੁੰਚੇ ਹੀ ਆ ਜੀ, ਹੁਣ ਅਸੀਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ। ਉਹ ਨਾਂ ਲੈ ਰਹੇ ਨੇ ਤਾਂ ਸ਼ਰੇਆਮ ਜਿਹੜੇ ਨਾਲ ਦੇ ਸੀਗੇ ਉਹਨਾਂ ਸਾਰਿਆਂ ਨੂੰ ਪੁਲਿਸ ਨੂੰ ਕਹਿੰਦੇ ਵੀ ਉਹਨੂੰ ਲਿਆਓ ਚੱਕ।
ਸਾਡੇ ਤਾਂ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਗਿਆ। ਸਾਨੂੰ ਮਤਲਬ ਕਿ ਘਰੋਂ ਨਿਕਲਣਾ ਵੀ ਮਤਲਬ ਤੰਗ ਕਰਿਆ ਪਿਆ। ਸਭ ਸੱਤ ਵਜੇ ਸ਼ੁਰੂ ਹੋ ਜਾਣਾ, ਸਾਢੇ ਛੇ ਵਜੇ ਮਤਲਬ ਕਿਸੇ ਤੋਂ ਮੋਬਾਈਲ ਖੋਹ ਲਿਆ, ਕੋਈ ਦਿਹਾੜੀਦਾਰ ਆਉਂਦੇ ਨੇ ਉਦੋਂ ਕੋਈ ਪੰਜਾਹ ਸੌ ਡੇਢ ਸੌ ਕਿੰਨੇ ਵੀ ਜੇਬ ਚੋਂ ਨੇ ਸਭ ਉਹ ਕਿਰਪਾਨ ਧਰ ਕੇ ਜਿਹੜੀ ਕਢਾ ਦਿੰਦੇ।
ਕਿੰਨੇ ਮੁੰਡਿਆਂ ਨੂੰ ਗ੍ਰਿਫਤਾਰ?
ਮੁੰਡਾਂ ਦਾ ਜੀ ਉਹ ਤਿੰਨ ਮੁੰਡੇ ਦਾ ਬੜੇ ਗਏ ਨੇ ਮੇਰੇ ਨਾਲ, ਛੇ ਸੱਤ ਬੰਦੇ ਹੋਰ ਨੇ, ਬਾਰਾਂ ਤੇਰਾਂ ਬੰਦੇ ਨੇ।
ਕਿੰਨੀਆਂ ਕੁ ਵਾਰਦਾਤਾਂ ਤੁਸੀਂ
ਬਾਲ ਉਹਦਾ ਬਹੁਤ ਰੋਜ਼ ਦੋ ਚਾਰ ਹੁੰਦੀਆਂ ਨੇ ਜੀ, ਲਾ ਲਓ ਹਿਸਾਬ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੋਕਣਾ ਚਾਹੀਦਾ ਜੀ।
ਜਿਹੜਾ ਵੀ ਲੰਘਦਾ ਉਹਨੂੰ ਪੁੱਛ ਲਓ ਬੰਦੇ ਨੂੰ, ਸਾਡੀ ਨਾਲ ਯਕੀਨ ਖੜਨਾ
ਆਹ ਪ੍ਰਸ਼ਾਸਨ ਆ ਜਿਹੜਾ ਮੰਨ ਕੇ ਕਾਰਵਾਈ ਕਰੇ ਉਹਨਾਂ ਤੇ, ਉਹਦੇ ਕੇਬਲ ਇਹ ਨਹੀਂ ਛੱਡਦੇ ਜੀ। ਹੋਰ ਕੋਈ ਕੋਈ ਵੀ ਗਰਿੱਲਾਂ ਨੇ ਸਾਡੇ ਸਾਡੇ ਸਟੇਡੀਅਮ ਆ, ਉਹਦੀਆਂ ਜਿਹੜੀਆਂ ਗਰਿੱਲਾਂ ਨੇ ਲੋਹੇ ਨੇ ਜੀ, ਉਹ ਸਭ ਪੱਟ ਕੇ ਲੈ ਗਏ।
ਤਿੰਨ ਤਿੰਨ
ਤੇ ਕਿੰਨੇ ਮੁੰਡੇ ਲੈ ਕੇ ਆਏ ਸੀ, ਕੀ ਗੱਲ?
ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਕਿੱਥੇ ਦੇ ਰਹਿਣ ਵਾਲੇ, ਕੀ ਨਾਮ?
ਇਹ ਡੇਲੇ ਵਾਲੇ ਦੇ ਨਹੀਂ ਕੋਈ।
ਕਿੰਨੇ ਇਹ ਇਹਨਾਂ ਦਾ ਖਿਲਾਫ ਇਲਜ਼ਾਮਾਂ ਵੀ ਜਿਹੜੇ ਹੈਗੇ ਛੇ ਸੱਤ ਮੁੰਡੇ ਹੋਰ ਵੀ ਨੇ।
ਆ ਉਹ ਜਿਹੜੇ ਦੱਸੇ ਨੇ ਜੀ, ਉਹ ਇਹਨਾਂ ਦੇ ਲੈ ਕੇ ਜਿਹੜੀ ਅਗਲੀ ਕਾਰਵਾਈ ਕਰਦੇ ਆ ਫਿਰ।